ਨਿਊਜ਼ੀਲੈਂਡ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਨਿਊਜ਼ੀਲੈਂਡ ਦੇ ਵਿੱਚ ਆਮ ਚੋਣਾਂ ਹੋਈਆਂ ਅਤੇ ਲਗਾਤਾਰ ਤੀਸਰੀ ਵਾਰ ਪੰਜਾਬੀ ਮੂਲ ਦੇ ਕੰਵਲਜੀਤ ਸਿੰਘ ਬਖਸ਼ੀ ਨੇ ਇਹ ਚੋਣ ਜਿੱਤੀ ਹੈ। ਬਖਸ਼ੀ ਤੀਸਰੀ ਵਾਰ ਐਮਪੀ ਚੁਣੇ ਗਏ ਨੇ। ਕੰਵਲਜੀਤ ਸਿੰਘ ਬਖਸ਼ੀ ਨੇ ਨੈਸ਼ਨਲ ਪਾਰਟੀ ਵੱਲੋਂ ਮੈਨਕਾਓ ਇਲਾਕੇ ਤੋਂ ਚੋਣ ਲੜੀ ਸੀ ਅਤੇ ਮੈਨਕਾਓ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਅਤੇ ਲਗਾਤਾਰ ਉਹਨਾਂ ਦੀ ਇਹ ਤੀਸਰੀ ਜਿੱਤ ਹੈ। ਕੰਵਲਜੀਤ ਸਿੰਘ ਬਖਸ਼ੀ ਦੀ ਇਸ ਜਿੱਤ ਦੇ ਨਾਲ ਨਿਊਜ਼ੀਲੈਂਡ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਾਡੇ ਨਾਲ ਫੋਨ ਲਾਈਨ ਜ਼ਰੀਏ ਕੰਵਲਜੀਤ ਸਿੰਘ ਬਖਸ਼ੀ ਵੀ ਜੁੜੇ ਹੋਏ ਨੇ। ਬਖਸ਼ੀ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਤੁਹਾਨੂੰ ਇਸ ਜਿੱਤ ਤੇ। ਕੀ ਕਹਿਣਾ ਚਾਹੋਗੇ ਆਪਣੀ ਇਸ ਜਿੱਤ ਤੇ? ਲਗਾਤਾਰ ਤੀਸਰੀ ਵਾਰ ਤੁਹਾਨੂੰ ਐਮਪੀ ਚੁਣਿਆ ਗਿਆ ਹੈ।
ਸਭ ਤੋਂ ਪਹਿਲੇ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਕਿ ਆਪ ਜੀ ਨੇ ਮੈਨੂੰ ਜੋ ਇਹ ਮੌਕਾ ਦਿੱਤਾ ਕਿ ਤੁਹਾਡੇ ਸਰੋਤਿਆਂ ਨਾਲ ਮੈਂ ਜੁੜ ਸਕਾਂ। ਔਰ ਹਾਂ, ਇਹ ਤੀਸਰੀ ਮੇਰੀ ਲਗਾਤਾਰ ਪਾਰਲੀਮੈਂਟ ਵਿੱਚ ਨੁਮਾਇੰਦਗੀ ਹੋਏਗੀ।
ਜੀ ਜੀ
ਮੈਨੂੰ ਬੜੀ ਖੁਸ਼ੀ ਔਰ ਫਖਰ ਹੈ ਕਿ ਮੈਂ ਆਪਣੀ ਜਿਹੜੀ ਭਾਰਤੀ ਕਮਿਊਨਿਟੀ ਹੈ, ਪਲੱਸ ਬਤੌਰ ਸਿੱਖ ਮੈਂ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਪਾਰਲੀਮੈਂਟ ਵਿੱਚ ਕਰਾਂਗਾ। ਔਰ ਪਾਰਟੀ ਜਿਹੜੀ ਹੈ ਉਹ ਲਗਾਤਾਰ ਇਕਨੋਮੀ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਪੂਰੀ ਦੁਨੀਆ 'ਚ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਸੀਗਾ, ਉਸ ਦੇ ਦੌਰ ਦੇ ਵਿੱਚ ਵੀ ਸਾਡੀ ਸਰਕਾਰ ਦੁਆਰਾ ਜੋ ਵੀ ਇੱਥੇ ਕੰਮ ਕੀਤੇ ਗਏ, ਉਹਦੇ ਨਾਲ ਸਾਡੀ GDP ਦੀ ਜੋ ਗਰੋਥ ਹੈ ਉਹ ਤਕਰੀਬਨ 4% ਦੇ ਕਰੀਬ ਇਸ ਟਾਈਮ ਹੈਗੀ ਹੈ, ਜੋ ਕਿ ਪੂਰੀ OECD ਵਿੱਚ ਹਾਈਐਸਟ ਹੈ।
ਜੀ ਜੀ ਜੀ
ਤੇ ਮੈਂ ਸਮਝਦਾ ਵਾਂ ਕਿ ਅੱਗੇ ਵੀ ਇਸੇ ਤਰ੍ਹਾਂ ਅਸੀਂ ਕੰਮ ਕਰਦੇ ਰਵਾਂਗੇ।
ਜੀ ਜੀ
ਔਰ ਜਿੱਥੇ ਤੱਕ ਗੱਲ ਰਹੀ ਕਿ ਨਿਊਜ਼ੀਲੈਂਡ ਔਰ ਭਾਰਤ ਦੇ ਸੰਬੰਧਾਂ ਦੀ, ਉਹਦੇ ਵਿੱਚ ਵੀ ਕਾਫੀ ਸੁਧਾਰ ਔਰ ਸਾਡੇ ਪ੍ਰਧਾਨ ਮੰਤਰੀ ਵੱਲੋਂ 2011 ਵਿੱਚ ਜੋ ਵਿਜ਼ਿਟ ਕੀਤੀ ਗਈ ਸੀਗੀ, ਉਸ ਦਾ ਵੀ ਕਾਫੀ ਫਲਸਰੂਪ ਹੈ ਕਿ ਰਿਲੇਸ਼ਨ ਕਾਫੀ ਬੈਟਰ ਹੋਏ ਨੇ।
ਜੀ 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 ਜੀ। ਕੰਵਲਜੀਤ ਜੀ, ਕਿਹੜੇ-ਕਿਹੜੇ ਮੁੱਦੇ ਹੁਣ ਅਹਿਮ ਤੁਹਾਡੇ ਸਾਹਮਣੇ ਨੇ? ਹੁਣ ਤੁਸੀਂ ਤੀਸਰੀ ਵਾਰ ਚੁਣੇ ਗਏ ਹੋ, ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਸਭ ਤੋਂ ਪਹਿਲੇ ਤੌਰ ਦੇ ਉੱਤੇ ਤੁਸੀਂ ਠੀਕ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਮੇਰਾ ਫੋਕਸ ਰਹੇਗਾ ਜੀ, ਕਿਉਂਕਿ ਮੈਂ ਇੱਥੇ ਦੇ ਜੋ ਸਾਡੀ ਭਾਰਤੀ ਭਾਈਚਾਰਾ ਹੈਗਾ ਉਹ ਨਾਰਮਲੀ ਸਮਾਲ ਔਰ ਮੀਡੀਅਮ ਬਿਜ਼ਨੈਸਸ ਵਿੱਚ ਹੈਗੇ, ਉਹਦੇ ਵਿੱਚ ਕਈ ਮਸਲੇ ਹੈਗੇ ਨੇ ਜਿਨ੍ਹਾਂ ਨੂੰ ਮੈਂ ਹੱਲ ਕਰਨ ਲਈ ਕੋਸ਼ਿਸ਼ ਕਰਾਂਗਾ।
ਜੀ
ਔਰ ਕਿਉਂਕਿ ਮੇਰੀ ਆਪਣੀ ਬਿਜ਼ਨਸ ਬੈਕਗ੍ਰਾਉਂਡ ਹੈਗੀ, ਪਿਛਲੇ ਟਰਮ ਦੇ ਅੰਦਰ ਅਸੀਂ ਕਾਫੀ ਬਦਲਾਅ ਲਿਆਂਦੇ ਨੇ ਪੂਰੇ ਸਿਸਟਮ ਦੇ ਅੰਦਰ, ਉਸ ਨੂੰ ਅਸੀਂ ਕੈਰੀ ਔਨ ਕਰਾਂਗੇ ਤਾਂ ਕਿ ਜੋ ਬਿਜ਼ਨੈਸਸ ਨੇ ਉਹ ਆਪਣਾ ਕੰਮ ਅੱਛੇ ਤਰੀਕੇ ਨਾਲ ਕਰ ਸਕਣ, ਕਿਉਂਕਿ 95% of businesses is in New Zealand are about SMEs, small and medium enterprises, ਤੇ ਅਸੀਂ ਉਹਨਾਂ ਦੇ ਉੱਤੇ ਜ਼ਿਆਦਾ ਪੇਪਰ ਵਰਕ ਨਹੀਂ ਚਾਹੁੰਦੇ ਕਰਨਾ, ਉਹ ਕਰਨ, ਅਸੀਂ ਉਹ ਰਿਡਿਊਸ ਕਰਨਾ ਚਾਹਾਂਗੇ ਤੇ ਇਹ ਮੇਰਾ ਮੇਨ ਮੁੱਦਾ ਹੋਏਗਾ।
ਜੀ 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 ਜੀ
ਦੂਸਰਾ, ਇਹਨਾਂ ਦਿਨਾਂ ਵਿੱਚ ਕਾਫੀ ਚਰਚਾ ਵਿੱਚ ਇਹ ਗੱਲ ਕਿ ਪੰਜ ਕਕਾਰਾਂ ਦੀ ਜੋ ਸਿੱਖਾਂ ਦੀ ਇੱਕ ਮੰਗ ਹੈਗੀ ਹੈ, ਉਸ ਦੇ ਉੱਤੇ ਵੀ ਅਸੀਂ ਕੰਮ ਕਰਨਾ ਚਾਹਾਂਗੇ।
ਜੀ
ਮੇਰੀ ਕੋਸ਼ਿਸ਼ ਹੋਏਗੀ ਕਿ ਇਸ ਟਰਮ ਦੇ ਅੰਦਰ ਉਹ ਇੱਕ ਲੈਜਿਸਲੇਸ਼ਨ ਪਾਸ ਕਰਕੇ ਉਸ ਨੂੰ ਫਾਈਨਲ ਕਰ ਦਿੱਤਾ ਜਾਏ ਤੇ ਪੰਜ ਕਕਾਰ ਨੂੰ ਮਾਨਤਾ ਦਿੱਤੀ ਜਾਵੇ।
ਜੀ।